ਪੌਂਗ ਡੈਮ 'ਚ ਪਾਣੀ ਦਾ ਪੱਧਰ ਖਤਰੇ ਦੇ ਨਿਸ਼ਾਨ ਤੋਂ ਪਾਰ ਹੋ ਗਿਆ ਹੈ। ਬੀਤੇ ਦਿਨ ਡੈਮ ਦੇ ਗੇਟ ਖੋਲੇ ਗਏ ਸਨ। ਬਿਆਸ ਦਰਿਆ ਦੇ ਸ਼ਾਹ ਨਹਿਰ ਦੇ ਵਿੱਚ ਦੱਸਦੇ ਕਿ ਪਾਣੀ ਛੱਡਿਆ ਗਿਆ, ਜਿਸ ਕਰਕੇ ਬਿਆਸ ਦਰਿਆ ਦੇ ਨਜ਼ਦੀਕ ਰਹਿੰਦੇ ਪਿੰਡਾਂ ਦੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਦੇਖਿਆ ਜਾ ਰਿਹਾ ਹੈ। ਖੇਤਾਂ ਦੇ ਵਿੱਚ ਖੜੀਆਂ ਫਸਲਾਂ ਪਾਣੀ ਦੇ ਵਿੱਚ ਡੁੱਬ ਗਈਆਂ ਨੇ। ਕਿਸਾਨ ਇਸ ਨੂੰ ਲੈ ਕੇ ਪਰੇਸ਼ਾਨ ਨਜ਼ਰ ਆ ਰਹੇ ਨੇ। ਜਿੱਥੇ ਫਸਲਾਂ ਦਾ ਨੁਕਸਾਨ ਹੋਇਆ, ਉੱਥੇ ਲੋਕ ਆਪਣੇ ਘਰਾਂ ਨੂੰ ਛੱਡ ਕੇ ਸੁਰੱਖਿਅਤ ਥਾਵਾਂ ਤੇ ਜਾ ਰਹੇ ਨੇ। ਇਸ ਦੌਰਾਨ ਜਦ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਲੋਕਾਂ ਨੇ ਪ੍ਰਸ਼ਾਸਨ ਤੇ ਇਲਜ਼ਾਮ ਲਗਾਏ ਹਨ ਕਿ ਉਹਨਾਂ ਦੀ ਕੋਈ ਸਾਰ ਜਿਹੜੀ ਹੈ ਉਹ ਨਹੀਂ ਲਿੱਤੀ ਗਈ ਹੈ। ਲੋਕਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਉਹਨਾਂ ਦੀ ਸਾਰ ਲਿੱਤੀ ਜਾਵੇ ਅਤੇ ਹਰ ਸੰਭਵ ਮਦਦ ਕੀਤੀ ਜਾਵੇ।
ਇੱਥੇ ਬੱਚੇ ਕੋਈ ਚਿੱਕੜ ਜਾਂਦੇ ਨੇ, ਇਹਨਾਂ ਨਾਲ ਪਾਣੀ ਲੰਘ ਕੇ ਜਾਂਦੇ, ਡਿੱਗ ਪੈਂਦੇ, ਡੁੱਬ ਜਾਂਦੇ ਨੇ, ਫਿਰ ਉਹ ਲੈ ਜਾਂਦੇ ਆ, ਫਿਰ ਉਹ ਵਾਪਸ ਘਰੇ ਮੁੜ ਆਉਂਦੇ ਨੇ। ਸਾਡੇ ਅਜੇ ਤੱਕ ਸੱਠ ਸਾਲ ਹੋ ਗਏ ਨੇ, ਅਜੇ ਤੱਕ ਸਾਡੀ ਸੁਣਾਈ ਨਹੀਂ ਹੋਈ। ਆਉਂਦੇ ਨੇ, ਪਿੱਛੇ ਹਟ ਜਾਂਦੇ ਨੇ, ਆ ਕਰਨੇ ਆ ਜੀ, ਤੇ ਬੱਚੇ ਫਿਰ ਬੇੜੀ 'ਚ ਕੱਢ ਕੇ ਅਸੀਂ ਪਾ- ਅਹ ਗੁਰਦੁਆਰੇ ਚੱਲ ਜਾਂਦੇ ਆ, ਤੇ ਮੁੜ ਕੇ ਕੋਈ ਤੇਰੇ ਮੇਰੇ ਵਰਗਾ ਪੁੰਨ ਦਾਨ ਕਰਦਾ, ਲੰਗਰ ਲੈ ਜਾਂਦਾ, ਕੋਈ ਗੁਰਦੁਆਰੇ ਆ ਜਾਂਦਾ, ਤੇ ਬਸ ਏਦਾਂ ਸਾਡਾ ਹਾਲ ਹੈਗਾ। ਸਾਡੇ ਕੋਲ ਇੱਥੇ ਪੰਦਰਾਂ ਵੀਹ ਫੁੱਟ ਪਾਣੀ ਹੋਣਾ ਘੱਟੋ ਘੱਟ। ਝੋਨਾ ਤਾਂ ਫਿਰ ਬ- ਤੈਨੂੰ ਪਤਾ ਹੀ ਹੈ, ਫਸਲ ਸਾਡਾ ਸਾਰਾ ਡੁੱਬਾ, ਝੋਨਾ ਤਾਂ ਮਾੜਾ ਹਾਲ ਹੀ ਹੈ। ਨਾਲੇ ਸਾਡਾ ਪਾਣੀ ਇੰਨਾ ਨਾ ਹੋ ਗਿਆ, ਘਰਾਂ 'ਚ ਪਾਣੀ ਬਰਬਾਦ ਹੋ ਗਿਆ ਸਾਡਾ ਪਿੰਡ। ਏਦਾਂ ਮੁੜ ਕੇ ਉਹਨਾਂ ਮੋੜੇ ਨਹੀਂ ਪਿੱਛੇ ਆ ਕੇ ਵੀ ਤੁਸੀਂ ਮਰੇ ਨੇ ਕਿ ਡੁੱਬੇ ਨੇ ਕਿ ਜੀਂਦੇ ਨੇ। ਤੇ ਸਾਡਾ ਹਾਲ ਬਹੁਤ ਮਾੜਾ ਹੈ। ਸਾਨੂੰ ਕੋਈ ਸੜਕ ਨਹੀਂ ਲੱਗਦੀ, ਕੋਈ ਬੰਨ ਬਣਾ ਹੋਵੇ ਤੇ ਬੰਦਾ ਤੁਰ ਕੇ ਚੱਲ ਜਾਂਦਾ, ਪਹੁੰਚ ਜਾਂਦਾ, ਨਿਆਣੇ ਲੈ ਜਾਂਦੇ ਆ, ਡੰਗਰ ਲੈ ਜਾਂਦੇ ਆ। ਡੰਗਰ ਸਾਡੇ ਕੋਈ ਵਿੱਚ ਰਹਿ ਗਏ, ਕੋਈ ਡੁੱਬ ਗਏ, ਕੋਈ ਲੈ ਗਏ।
ਇਹ ਅਬਦੁੱਲਾਪੁਰ ਤੋਂ ਤੇ ਗੁਰਦੁਆਰਾ ਇੱਧਰ ਚੱਲੇ ਆ, ਭਰੀਪੁਰ ਗੁਰਦੁਆਰੇ ਸਾਈਡ ਤੇ। ਪਾਣੀ ਬਹੁਤ ਹੈ, ਤੈਨੂੰ ਪਤਾ ਬੱਚੇ ਵੀ ਤੰਗੀ ਬਹੁਤ ਆਉਂਦੀ ਏ।
ਬੱਚਿਆਂ ਦਾ ਖਤਰਾ ਹੈ।
ਬੱਚਿਆਂ ਦਾ ਵੀ ਖਤਰਾ, ਸਕੂਲ ਦਾ ਵੀ ਔਖਾ ਹੀ ਏ। ਅ, ਬੇੜੀ ਦੇ ਆਉਣੇ ਆ, ਬੇੜੀ ਦੀ ਜਾਂਦੇ ਆ, ਸਾਹਮਣੇ ਬਹੁਤ ਸਾਹਮਣਾ ਬਹੁਤ ਔਖਾ ਕਰੀਦਾ। ਹੁਣ ਮੰਗ ਹੈਗੀ ਏ ਸਾਨੂੰ ਕੋ- ਆਉਂਦੇ ਨੇ ਕੋਈ ਪੁੱਛ ਦੱਸ ਚੱਲ ਜਾਂਦੇ ਨੇ ਵਾਪਸ। ਸੁਣਾਈ ਨਹੀਂ ਹੁੰਦੀ ਵੀ ਸਾਡੇ ਪਿੰਡ ਦੀ ਸੁਣਾਈ ਨਹੀਂ ਹੋਣੀ।
ਪਿੰਡ में जो है ना पानी बहुत ज़्यादा है, तो मैं इधर नु आया देखने लिए, पानी इतना बहुत ज़्यादा है उधर अब्दुल्लापुर में। तो इधर नु मैं आया, जा रहा हूँ अब्दुल्लापुर ही। तो अब्दुल्लापुर में देखे हैं कितना बहुत ज़्यादा पानी है, बीस फुट लगभग के पानी की संभावना लगभग यहाँ पे यहाँ दस दिन से देख रहा हूँ, हालात बहुत माड़ी यहाँ की, तो पानी बहुत ज़्यादा है यहाँ पे।
Star News Punjabi TV ਦੇ ਲਈ ਜਸਪ੍ਰੀਤ ਸੈਣੀ ਦੀ ਰਿਪੋਰਟ।
ਤੁਸੀਂ ਦੇਖ ਰਹੇ ਹੋ Star News Punjabi.